ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ ਜੀ, ਇੱਕ ਸੂਇਆ ਸਵਾਇਆ ਨਾਗਾ, ਇੱਕ ਗੱਭਣ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾ ਵੀਰੇ ਰਾਜਾ, ਪਿੰਡ ਢੁੱਡੀ ਕੇ ਆ ਆਪਣਾ, ਢੁੱਡੀ ਨਹੀਂ ਢੁੱਡੀ ਕੇ ਆ।
ਠੀਕ ਆ, ਜਿਹੜਾ ਮੋਗੇ ਦੇ ਨਾਲ, ਜੈਤਵਾਲ ਦੇ ਨਾਲ।
ਹਾਂਜੀ ਵੀਰੇ, ਜੈਤਵਾਲ ਦੇ ਨਾਲ ਵੀਰੇ।
ਠੀਕ ਆ ਜੀ, ਤੇ ਮੋਬਾਈਲ ਨੰਬਰ ਬਾਈ?
ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਤਿਹੱਤਰ ਵੀਰੇ।
ਠੀਕ ਆ ਬਾਈ, ਸੂਏ ਸਵਾਏ ਨਗ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਵੀਰੇ ਪਹਿਲੇ ਸੂਏ ਸੂਈ ਆ।
ਕਦੋਂ ਸੂਈ ਹੈ ਜੀ ਇਹ?
ਇਹ ਮੰਨ ਲਾ ਰਾਤ ਸੂਈ ਆ ਇਹ ਬਾਰਾਂ ਇੱਕ ਵਜੇ।
ਬੱਚਾ ਕੀ ਦਿੱਤਾ ਜੀ?
ਬੱਚਾ ਦੇ ਗਈ ਵੀਰੇ।
ਜੇਰ ਜੀ ਦਾ।
ਆਹ ਪਈ ਆ ਵੀਰੇ, ਜੇ ਦੀ ਵੀਡੀਓ ਵੀ ਹੈਗੀ ਆ ਆਪਣੇ ਕੋਲ, ਆਹ ਪਈ ਵੀ ਆ।
ਠੀਕ ਆ ਬਾਈ, ਤੇ ਕਿੰਨਾ ਕੁ ਬੋਲਾ ਕੱਢਿਆ ਜੀ?
ਬੋਲਾ ਵੀਰੇ ਤੜਕੇ ਬੱਚੇ ਨੂੰ ਆਈ ਕੋ ਤਿੰਨ ਕਿਲੋ ਕੱਢਿਆ ਵੀ, ਗੱਪ ਮਾਰੂ ਜਿੰਨਾ ਮਰਜ਼ੀ, ਮੈਂ ਤਿੰਨ ਕਿਲੋ ਕੱਢਿਆ।
ਠੀਕ ਹੈ, ਥਣਾ ਦੀ ਡਨ ਆ ਜੀ।
ਥਣਾ ਹੀ ਇੱਕ ਨੰਬਰ ਆ ਵੀਰੇ।
ਕਿੰਨਾ ਬਾਜੂ ਦੁੱਧ ਜੀ?
ਦੁੱਧ ਵੀਰੇ ਪੰਦਰਾਂ ਸੋਲਾਂ ਕਿਲੋ ਨੂੰ ਕੁਛ ਨਹੀਂ ਕਹਿੰਦਾ, ਕੱਦ ਵਾਲੀ ਵਹਿੜ ਆ।
ਤੋਰ ਕੇ ਦਿਖਾ ਦੇ।
ਪਹਿਲਾਂ ਧਾਰਾ ਮਾਰ ਕੇ ਦਿਖਾ ਦਿੰਦੇ ਆ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ ਜੀ,
ਬਾਕੀ ਆਏ ਆ ਪਲੂਣ ਆ ਵੀ ਨਿਆਣੇ ਨੂੰ ਦੀ ਘਿਓਲ ਨਹੀਂ ਕਰਦੀ, ਠੰਡੀ ਸੀਲ ਬਥੇਰੀ ਨਿਕਲੀ ਆ।
ਠੀਕ ਹੈ ਜੀ, ਠੀਕ ਹੈ ਬਾਈ। ਬੱਚਾ ਮਗਰ ਆ ਜਾਂਦਾ ਬੱਚਾ। ਬਾਈ ਕਹਿੰਦਾ ਕਈ ਵੀਰ ਨਾ ਥੋੜਾ ਜਿਹਾ ਵਹਿਮ ਕਰ ਜਾਂਦੇ ਹੁੰਦੇ ਆ ਬਈ ਪਹਿਲਣ ਆ ਲੱਤ ਛੱਡਣਾ ਕਰਦੀ ਹੋਵੇ, ਤਾਂ ਹੀ ਬਾਈ ਦੱਸਦਾ ਕਿ ਪਹਿਲਾਂ ਆਪਾਂ ਧਾਰਾਂ ਮਾਰ ਕੇ ਚੈੱਕ ਕਰਾ ਦਿੰਨੇ ਆ ਤੇ ਉਸ ਤੋਂ।
ਇੱਕ ਹੋਰ ਆ ਬਈ, ਪਲੂਣ ਬੱਛੀ ਨਿਆਣੇ ਨੂੰ ਦਾ ਕਰਦੇ ਆ, ਨਿਆਣੇ ਦਾ ਵੀ ਕੋਈ ਚੱਕਰ ਨਹੀਂਗਾ, ਨਿਆਣਾ ਨੂੰ ਸਹੀ ਪਾਉਂਦੀ ਆ।
ਹਾਂਜੀ, ਠੀਕ ਹੈ ਜੀ, ਜਿਵੇਂ ਮੈਂ ਲਓ ਜੀ, ਚੈੱਕ ਕਰ ਲਓ, ਤੁਹਾਡੇ ਸਾਹਮਣੇ ਆ। ਨਿਆਣਾ ਪਾਤਾ ਜੀ। ਲਓ ਜੀ, ਓਕੇ ਜੀ, ਮਗਰ ਲੈ ਚ ਵੀ ਮਾਰਦੀ ਵੀਰੇ। ਡਨ ਆ ਜੀ।
ਚਵਾਈ ਤਾਂ ਬਾਹਲੀ ਚੰਗੀ ਆ ਯਾਰ ਬੱਚੀ ਨੂੰ।
ਚਵਾਈ ਦੀ ਇੱਕ ਨੰਬਰ, ਤੋਰ ਕੇ ਦਿਖਾ ਦੀ ਵੀਰੇ ਹੁਣ ਉਹਨੂੰ। ਬੱਚਾ ਬੰਦ ਹੋ ਜੀ। ਬਾਕੀ ਤਿਆਰੀ ਬੜੀ ਚੰਗੀ ਕੀਤੀ ਆ, ਸੋਹਣਾ ਹਵਾਨਾ, ਤਿੰਨ ਚਾਰ ਕਿਲੋ ਬੋਲਾ ਕੱਢਿਆ ਹੋਇਆ ਹੈ, ਤੇ ਜੇ ਕਰਮ ਵਾਲੀ ਦਾ ਨਾਂ ਕੱਢਿਆ ਹੁੰਦਾ ਤਾਂ ਮੇਰੇ ਹਿਸਾਬ ਨਾਲ ਬੈਠਣ 'ਚ ਵੀ ਦਿੱਕਤ ਆਉਣੀ ਸੀਗੀ ਗਾਂ ਨੂੰ। ਰੰਗ ਰੂਪ ਜਾਤ ਬਰੀਡ ਦੀ ਚੰਗੀ ਆ, ਸੋਲਾਂ ਸਤਾਰਾਂ ਕਿਲੋ ਦੁੱਧ ਕਹਿੰਦਾ ਵੀ ਕੀ ਆ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ।
ਦੁੱਧ ਤਾਂ ਵੀਰੇ ਸੇਵਾ ਦਾ ਦੁੱਧ ਤਾਂ ਪੰਦਰਾਂ ਕਿਲੋ ਮੰਨ ਕੇ ਭਾਈ ਕੋਈ ਲੈ ਜੇ, ਜੇਰ ਦੀ ਗਾਰੰਟੀ ਹੋਊ, ਥਣਾ ਦੀ ਗਾਰੰਟੀ, ਥਣਾ ਦੀ ਗਾਰੰਟੀ ਹੋਊਗੀ।
ਠੀਕ ਆ ਜੀ, ਠੀਕ ਹੈ ਜੀ। ਬਾਕੀ ਥਣਾਂ ਦੇ ਸਾਈਜ਼ ਨੇੜੇ ਤੋਂ ਵੀ ਦਿਖਾ ਦਿੰਨੇ ਆ ਜੀ, ਸੋਹਣੇ ਆ। ਹਵਾਨਾ ਸੋਹਣਾ ਤਿਆਰ ਕੀਤਾ ਹੋਇਆ, ਠੰਡੀ ਸੀਲ ਪੂਰੀ ਆ। ਬਾਕੀ ਧਾਰਾ ਮਾਰ ਕੇ ਤੁਹਾਨੂੰ ਚੈੱਕ ਕਰਾ ਹੀ ਦਿੱਤਾ ਜੀ। ਚਾਰ ਹੀ ਥਾਣਾ, ਫੋੜ ਸ਼ਾਂਕ ਭੂਰਾ ਵੀ ਨੇ, ਰੰਗ ਪ੍ਰਿੰਟ ਵਜਨ ਵਜੂਦ ਦੀ ਪੂਰੀ ਚੰਗੀ ਹੈ ਜੀ। ਮੋੜ ਲਿਆਈ ਵੀਰੇ, ਡਿਮਾਂਡ ਜਮਾ ਲੈਣ ਦੇਣ ਵਾਲੀ ਬਾਈ।
ਇੱਕ ਨਾ ਵੀਰੇ ਹੋਰ ਰਿਕੁਐਸਟ ਆ, ਕਰ ਦੇਣਾ ਵੀਡੀਓ ਵੇਖ ਲਿਆ ਕਰੋ, ਆਹ ਵੇਖ ਲਓ ਮੇਰੇ ਹਿਸਾਬ ਨਾਲ।
ਹਾਂ, ਸਹੀ ਗੱਲ ਹੈ ਜੀ।
ਮੁੜ ਕੇ ਇੱਥੇ ਇੱਕ ਬੰਦਾ ਕਹਿੰਦਾ ਛੋਟੀ ਆ ਵੀਰੇ, ਵੀਡੀਓ ਬੰਦੇ ਨਾਲ ਅੰਦਾਜ਼ਾ ਕਰ ਲਾ ਲਿਆ ਕਰੋ।
ਬੰਦੇ ਦਾ ਆਪਦੇ ਹਿਸਾਬ ਨਾਲ ਮੰਨ ਲਿਆ ਕਰੋ। ਬਾਈ ਦਾ ਕੱਦ ਪੰਜ ਦਸ ਗਿਆਰਾਂ ਦੇ ਆਸ-ਪਾਸ ਆ, ਤੇ ਉਸ ਹਿਸਾਬ ਨਾਲ ਤੁਸੀਂ ਗਾਂ ਦਾ ਮੰਨ ਲਿਓ।
ਬਈ ਕਿੱਡੇ ਕੋ ਛੋਟੀ ਨਹੀਂ ਆਪਾਂ ਬਾਈ ਇਹਨੂੰ ਕਹਿ ਸਕਦੇ, ਛੋਟੀਆਂ ਤਾਂ ਉਹ ਜਰਸੀਆਂ ਜਿਹੀਆਂ ਹੁੰਦੀਆਂ ਛੋਟੀਆਂ ਛੋਟੀਆਂ, ਹੈ ਚੰਗੀ ਆ।
ਕੱਦ ਵਾਲੀ ਆ, ਪਰ ਐ ਨਹੀਂ ਬਈ ਛੋਟੀ ਜਿਹੀ ਕੱਦ ਵਾਲੀ ਆ ਵੈੜ। ਹਾਂ, ਹੈ ਕੱਦ ਵਾਲੀ ਆ, ਪਰ ਕਈ ਬੰਦੇ ਨਾ ਕਹਿੰਦੇ ਬਈ ਛੋਟੀ ਆ, ਕੋਲੇ ਆ ਕੇ ਵੀਡੀਓ ਵੱਡੀ ਲੱਗਦੀ, ਉਹ ਭੈਣ ਭਰਾ ਟਿਕਾ ਕੇ ਵੇਖ ਲਿਆ ਕਰੋ।
ਠੀਕ ਹੈ ਜੀ, ਠੀਕ ਹੈ ਬਾਈ। ਬਾਕੀ ਫਿਟਨੈਸ ਵਾਲਾ ਹਵਾਨਾ, ਕੋਈ ਟੁੱਟਮਾ ਲੇਵਾ ਨਹੀਂ, ਜਮਾ ਲੈਣ ਦੇਣ ਵਾਲੀ ਡਿਮਾਂਡ ਬਾਈ ਇਹਦੀ।
ਵੀਰੇ ਮੁੱਲ ਤਾਂ ਜਿੰਨਾ ਮਰਜ਼ੀ ਕਰ ਲਈਏ, ਰੰਗ ਵਾਲੇ ਲੋਕ ਵੀ ਮੰਗੀ ਜਾਂਦੇ ਆ, ਪਰ ਮੁੱਲ ਨਹੀਂ ਕਰਨਾ ਵੀਰੇ।
ਠੀਕ ਹੈ ਜੀ,
ਤਰਵੰਜਾ ਹਜ਼ਾਰ ਦੀ ਵੀਰੇ ਦਵਾਂਗੇ ਵੈੜ।
ਹੋ ਜੂ ਮਾਨਤਾਨ ਜੀ।
ਵੀਰੇ ਕਰਾਂਗੇ ਮਾਨਤਾਨ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਤਰਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਵਿੱਚੋਂ ਮਾਨਤਾਨ ਥੋੜਾ ਘਣਾ ਹੋ ਜਾਊਗਾ। ਬੱਚਾ ਮਗਰ ਬੱਚਾ ਆ ਜਾਂਦਾ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਹੈ ਜੀ। ਦੋ ਨੰਬਰ ਬਾਈ, ਸੂਆ ਇਹਦਾ ਕਿੰਨਵਾਂ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਆ,
ਠੀਕ ਆ, ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਵੀਰੇ ਲੈ ਜੂ ਸੱਤ ਅੱਠ ਦਿਨ ਇਹ।
ਠੀਕ ਹੈ ਜੀ, ਕਿੰਨਾ ਪਾਜੂ ਦੁੱਧ ਜੀ?
ਦੁੱਧ ਵੀਰੇ ਪਲੂਣ ਦਾ ਉਹਨੂੰ ਪੰਦਰਾਂ ਕਿਲੋ ਦੱਸਿਆ,
ਠੀਕ ਹੈ ਜੀ।
ਬਾਕੀ ਦੁੱਧ ਹੁਣ ਆਏ ਦਾ ਸਮਝ ਨਾਲ ਵੇਖ ਲਿਓ ਕਿੰਨਾ ਦਊਗੀ।
ਸ਼ਾਈਨਿੰਗ ਵਾਲੀ ਸਕਿਨ ਆ, ਬਾਕੀ ਦੇਖ ਸਕਦੇ ਫੇਸ ਕੁਆਲਿਟੀ ਵੀ ਸੋਹਣੀ ਆ, ਚਾਰ ਹੀ ਥਣ, ਫੋੜ ਛਾਂਗ ਇਹਦੇ ਵੀ ਕੋਈ ਨਹੀਂ ਜੀ। ਸਮਾਂ ਜ਼ਰੂਰ ਲੈ ਜੂ ਲਗਭਗ ਹਫ਼ਤੇ ਦੇ ਆਸ-ਪਾਸ, ਬਾਕੀ ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲੈ ਜਾਂਦਾ ਜਾਂ ਪਹਿਲਾਂ ਵੀ ਸੂ ਸਕਦਾ। ਬਾਕੀ ਤਿਆਰੀ ਸੋਹਣੀ ਕਰਦੀ ਆਉਂਦੀ ਹੈ ਜੀ। ਬਲ ਢਿੱਲਾ ਹਵਾਨੇ ਚ ਬਹੁਤ ਪਈਆਂ ਨੇ ਸਾਰੀਆਂ, ਵਲ ਢਿੱਲਾ ਕਰਮ ਵਾਲੀ ਨੇ ਕੱਢ ਕੇ ਸੂਣਾ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ। ਇਹਦੀ ਡਿਮਾਂਡ ਵੀਰੇ ਅੱਜ ਕੱਚੀ ਕੱਚੀ ਦੀ ਜੀ।
ਮੁੱਲ ਜਿੰਨਾ ਮਰਜ਼ੀ ਕਰੇ, ਪੰਤਾਲੀ ਦੇ ਦਾਂਗੇ ਵੀਰੇ।
ਠੀਕ ਹੈ ਜੀ,
ਠੰਡੀ ਠੁੰਡੀ ਬਹੁਤ ਆ, ਬਣੂ ਬਣੂ ਬਥੇਰੀ, ਝੋਲ ਝੂਲ ਬਹੁਤ ਆ।
ਝੋਲ ਝੋਲ ਬਹੁਤ ਪਈ ਹੈ, ਜਮਾ ਜਾਇਜ਼ ਡਿਮਾਂਡ ਅੱਜ ਕੱਚੀ ਕੱਚੀ ਬਾਈ ਕਹਿੰਦਾ ਪੰਤਾਲੀ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਥੋੜਾ ਘਣਾ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਕੋਈ ਵੀ ਨਗ ਕਿਸੇ ਨੂੰ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।